ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਕੌਰ, Punjabi Kitchen 0500 ਵਾਲੇ। ਸੋ ਅੱਜ ਮੈਂ ਕੱਚੇ ਅੰਬਾਂ ਦਾ ਸ਼ਰਬਤ ਬਣਾਉਣ ਲੱਗੀ ਹਾਂ। ਸੋ ਖੱਟਾ ਮਿੱਠਾ ਅੰਮ੍ਰਿਤ ਬਣੇਗਾ, ਸ਼ਰਬਤ ਬਣੇਗਾ ਬਹੁਤ ਟੇਸਟੀ। ਸੋ ਆਪ ਸਭ ਜੀ ਬਣਾ ਕੇ ਦੇਖੋ ਇੱਕ ਵਾਰ। ਆਜੋ ਫਿਰ ਬਣਾਈਏ। ਸੋ ਪਹਿਲਾਂ ਆਪਾਂ ਇਹਨੂੰ ਆਹ ਸਾਫ਼ ਕਰ ਲਾਂਗੇ ਪਿੱਛੋਂ, ਫਿਰ ਆਪਾਂ ਇਹਨੂੰ ਧੋਵਾਂਗੇ। ਇਹਨੂੰ ਵਧੀਆ ਤਰ੍ਹਾਂ ਧੋ ਕੇ ਅੰਬਾਂ ਦਾ ਆਪਾਂ ਇਸ ਤਰ੍ਹਾਂ ਛਿਲਕਾ ਉਤਾਰ ਲੈਣਾ ਹੈਗਾ ਸਾਰਾ ਹੀ। ਦੇਖੋ, ਇਹਨਾਂ ਦਾ ਛਿਲਕਾ ਉਤਾਰ ਲਿਆ ਮੈਂ। ਹੁਣ ਆਪਾਂ ਇਹਨਾਂ ਦੇ ਵਿੱਚ ਕੱਟ ਲਗਾ ਦੇਵਾਂਗੇ ਤਾਂ ਕਿ ਅੰਦਰ ਤੱਕ ਪੂਰਾ ਇਹ ਗਲ ਜਾਵੇ। ਦੇਖੋ, ਆਪਾਂ ਦੋਨਾਂ ਅੰਬਾਂ ਨੂੰ ਕੱਟ ਲਾ ਲਿਆ। ਹੁਣ ਆਪਾਂ ਕੁੱਕਰ ਲਵਾਂਗੇ। ਆਪਾਂ ਇਹ ਅੱਧਾ ਕਿਲੋ ਦੇ ਬਰਾਬਰ ਅੰਬ ਲਏ ਸੀਗੇ। ਇਹਦੇ ਵਿੱਚ 200 ਗ੍ਰਾਮ ਅਸੀਂ ਪਾਣੀ ਪਾਉਣਾ ਹੈ ਕੁੱਕਰ ਦੇ ਵਿੱਚ ਇਹਨੂੰ ਉਬਾਲਣ ਵਾਸਤੇ। ਸੋ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਸੋ ਇਹਨੂੰ ਹੁਣ ਆਪਾਂ ਸੀਟੀ ਲਵਾਵਾਂਗੇ। ਘੱਟੋ ਘੱਟ ਇਹਨੂੰ 6-7 ਸੀਟੀਆਂ ਲਵਾਵਾਂਗੇ ਅਸੀਂ, ਤਾਂ ਜੋ ਇਹ ਪੂਰਾ ਗਲ ਜਾਏਗਾ। ਆਜੋ ਹੁਣ ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ ਵੀ ਆਪਣੇ ਅੰਬ ਵਧੀਆ ਤਰ੍ਹਾਂ ਗਲ ਚੁੱਕੇ ਨੇ। ਦੇਖੋ, ਆਹ ਵੇਖੋ, ਬਹੁਤ ਅੱਛੇ ਤਰ੍ਹਾਂ ਇਹ ਗਲ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਹੁਣ ਆਪਾਂ ਇਹਨੂੰ ਇਹਦੇ ਵਿੱਚ ਟ੍ਰਾਂਸਫਰ ਕਰਾਂਗੇ। ਆਪਾਂ ਹੁਣ ਇਹਦੇ ਵਿੱਚ ਪਾ ਲਿਆ ਇਹਨਾਂ ਨੂੰ। ਹੁਣ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ ਥੋੜ੍ਹੀ ਦੇਰ ਤੱਕ। ਜਿਹੜਾ ਪਾਣੀ ਸੀਗਾ, ਇਹਨੂੰ ਵੀ ਆਪਾਂ ਇਸਤੇਮਾਲ ਕਰਨਾ ਹੈ ਵਿੱਚ ਹੀ। ਸੋ ਆਪਾਂ ਇਹਨੂੰ ਇੱਥੇ ਰੱਖਾਂਗੇ। ਸੋ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿੰਦੇ ਹਾਂ। ਠੰਡਾ ਹੋਣ ਤੱਕ ਇਹਨੂੰ ਹੁਣ ਆਪਾਂ ਨੂੰ ਆਹ ਕੱਢਣਾ ਪੈਣਾ ਨਾ। ਸੁਣਦਾ ਨਹੀਂ, ਸੁਣਦਾ ਨਾ ਹੋਊਗਾ ਇਹਦੇ 'ਚ।
3।
ਹੁਣ ਆਪਾਂ ਇਹ ਦੇਖੋ, ਆਪਾਂ ਇਹਦਾ ਸਾਰਾ ਗੁੱਦਾ ਜਿਹੜਾ ਅਲੱਗ ਕਰ ਲਾਂਗੇ, ਗੁਠਲੀਆਂ ਅਲੱਗ ਕਰ ਲਾਂਗੇ।
ਆਹ ਵੇਖੋ ਕਿੰਨਾ ਵਧੀਆ ਉਤਰ ਰਿਹਾ ਹੈ, ਕਿਉਂਕਿ ਇਹ ਗਲਿਆ ਬਹੁਤ ਅੱਛਾ ਹੈ, ਪੱਕ ਗਿਆ ਵਧੀਆ ਤਰ੍ਹਾਂ। ਸੋ ਇਹ ਵਧੀਆ ਉਤਰ ਰਿਹਾ, ਸਾਰਾ ਗੁਠਲੀ ਤੋਂ ਉਤਰ ਜਾਏਗਾ ਇਹ ਅੰਬ। ਗੁੱਦਾ ਵੇਖੋ, ਸਾਰਾ ਉਤਰ ਰਿਹਾ ਹੈਗਾ। ਹੁਣ ਆਪਾਂ ਵੇਖੋ, ਇਹਨੂੰ ਗੁਠਲੀਆਂ ਤੋਂ ਅਲੱਗ ਕਰ ਲਿਆ ਸਾਰਾ ਗੁੱਦਾ। ਹੁਣ ਆਪਾਂ ਇਹਨੂੰ ਮਿਕਸੀ ਦੇ ਜਾਰ ਵਿੱਚ ਪਾਵਾਂਗੇ। ਹੁਣ ਇਹਨੂੰ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਨੂੰ ਪੀਸ ਲਿਆ ਸਾਰੇ ਨੂੰ। ਤੇ ਵੇਖੋ ਇਹ ਕਿੰਨਾ ਵਧੀਆ ਸਮੂਥ ਜਿਹਾ ਪੇਸਟ ਬਣ ਚੁੱਕਿਆ ਵਾ। ਵਧੀਆ। ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਪੁਦੀਨੇ ਦੀ ਪਾਵਾਂਗੇ, ਕਿਉਂਕਿ ਪੁਦੀਨਾ ਵੀ ਠੰਡਾ ਹੁੰਦਾ ਹੈ ਔਰ ਇਹਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਹੈ। ਸੋ ਆਪਾਂ ਇੱਕ ਕੌਲੀ ਵਿੱਚ ਪੁਦੀਨੇ ਦੀ ਪਾਵਾਂਗੇ। ਅੱਜ ਕੱਲ੍ਹ ਪੁਦੀਨਾ ਵੀ ਵਧੀਆ ਆਇਆ ਹੋਇਆ। 1 ਇੰਚ ਦਾ ਟੁਕੜਾ ਅਸੀਂ ਪਾਵਾਂਗੇ ਵਿੱਚ ਅਦਰਕ ਦਾ। ਸੋ ਆਪਾਂ ਇਹਨੂੰ ਫੇਰ ਗ੍ਰਾਈਂਡ ਕਰਾਂਗੇ ਸਾਰੇ ਨੂੰ। ਹੁਣ ਵੇਖੋ, ਆਪਾਂ ਇਹਨੂੰ ਪੁਦੀਨਾ ਪਾ ਕੇ ਪੀਸਿਆ ਸੀਗਾ। ਸੋ ਬਿਲਕੁਲ ਵਧੀਆ ਪੇਸਟ ਬਣ ਚੁੱਕਿਆ ਹੈ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਇਹਦੀ ਖੁਸ਼ਬੂ ਤਾਂ ਬਹੁਤ ਅੱਛੀ ਆ ਰਹੀ ਇਹਦੀ। ਸੋ ਆਪਾਂ ਹੁਣ ਅੱਗੇ ਕਰਦੇ ਹਾਂ ਅੱਗੇ ਦਾ ਪ੍ਰੋਸੈਸ। ਖੁਸ਼ਬੂ। ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾਉਣ ਵਾਸਤੇ ਪਾਵਾਂਗੇ 1 ਚਮਚ ਸੌਂਫ, 1 ਚਮਚ ਜੀਰਾ, 1 ਚਮਚ ਕਾਲੀ ਮਿਰਚ, ਕਿਉਂਕਿ ਜੀਰਾ ਵੀ ਠੰਡਾ ਹੁੰਦਾ ਹੈ, ਇਸ ਕਰਕੇ ਇਹਦਾ ਸਵਾਦ ਵੀ ਵਧੀਆ ਆਉਂਦਾ ਹੈ। ਤੇ ਸੌਂਫ ਜਿਹੜੀ ਹੈ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ, ਇਹ ਵੀ ਸਵਾਦ ਕਰਕੇ ਹੀ ਪਾਉਣੀ ਹੁੰਦੀ ਹੈ। ਤੇ ਕਾਲੀ ਮਿਰਚ ਵੀ ਜਦੋਂ ਭਿੱਜ ਜਾਂਦੀ ਹੈ, ਇਹ ਠੰਡੀ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਕਾਲੀ ਮਿਰਚ ਪਾਈ ਹੈ। ਸੋ ਇਹਨਾਂ ਮਸਾਲਿਆਂ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਸੋ ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਆਪਾਂ, ਬਸ 30 ਕੁ ਸੈਕਿੰਡ ਵਾਸਤੇ ਇਹਨਾਂ ਨੂੰ ਬਸ ਜਿਵੇਂ ਆਪਾਂ ਸੁਕਾਉਣਾ ਹੀ ਆ, ਜਿਹੜੀ ਇਹਦੇ ਵਿੱਚ ਨਮੀ ਹੋਏਗੀ ਸੁੱਕ ਜਾਏਗੀ, ਕਿਉਂਕਿ ਜੇ ਆਪਾਂ ਜ਼ਿਆਦਾ ਧੁੱਪ ਵਿੱਚ ਰੱਖ ਕੇ ਸੁਕਾਈਏ ਤਾਂ ਵੀ ਸੁਕਾ ਸਕਦੇ ਆ, ਪਰ ਆਪਾਂ ਹੁਣ ਇਹਦੇ ਵਿੱਚ ਕੜਾਹੀ 'ਚ ਸੁਕਾ ਰਹੇ ਆ, ਤਾਂ ਕਰਕੇ ਬਸ ਥੋੜਾ ਹੀ ਬਸ ਇਹਨੂੰ ਸੇਕ ਲਵਾਉਣਾ, ਫਿਰ ਆਪਾਂ ਇਹਨੂੰ ਲਾਹ ਲਵਾਂਗੇ, ਇਹਨੂੰ ਭੁੰਨਣਾ ਨਹੀਂ। ਹੁਣ ਵੇਖੋ ਜੀਰਾ ਆਪਣਾ ਇਹ ਭੁੱਜ ਚੁੱਕਿਆ ਮਸਾਲਾ, ਆਪਾਂ ਇਹਨੂੰ ਹੁਣ ਠੰਡਾ ਕਰ ਲਾਂਗੇ। ਇਹ ਚੋਂ ਵੀ ਬੜੀ ਅੱਛੀ ਖੁਸ਼ਬੂ ਆ ਰਹੀ ਹੈ। ਸੋ ਆਪਾਂ ਇਹਨੂੰ ਹੁਣ ਠੰਡਾ ਕਰਾਂਗੇ। ਇਹਨੂੰ ਆਪਾਂ ਭੁੰਨ ਲਿਆ ਹੈਗਾ, ਆਪਾਂ ਇਹਨੂੰ ਠੰਡਾ ਕਰਾਂਗੇ। ਤਦ ਤੱਕ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਆਪਾਂ ਅੱਧਾ ਕਿਲੋ ਅੰਬ ਲਏ ਸੀਗੇ ਤੇ ਅੱਧਾ ਕਿਲੋ ਦੇ ਬਰਾਬਰ ਹੀ ਚੀਨੀ ਪਾਉਣੀ ਆ। ਸੋ ਆਪਾਂ ਇਸ ਕੌਲੀ ਦੇ ਨਾਲ ਨਾਪ ਕੇ ਪਾਵਾਂਗੇ 3 ਕੌਲੀਆਂ ਚੀਨੀ। ਹੁਣ ਆਪਾਂ ਇਹਦੇ ਵਿੱਚ 3 ਕੌਲੀਆਂ ਚੀਨੀ ਪਾਈ ਸੀਗੀ ਤੇ ਆਪਾਂ 1.5 ਕੌਲੀ ਵਿੱਚ ਪਾਣੀ ਦੀ ਪਾਵਾਂਗੇ। 1.5 ਕੌਲੀ ਹੀ ਪਾਣੀ ਦੀ ਪਾਵਾਂਗੇ। ਹੁਣ ਜਿਹੜਾ ਆਪਾਂ ਭੁੰਨ ਕੇ ਮਸਾਲਾ ਰੱਖਿਆ ਸੀਗਾ, ਉਹ ਆਪਾਂ ਮਿਕਸੀ ਦੇ ਜਾਰ ਵਿੱਚ ਪਾਵਾਂਗੇ। ਸੋ ਇਹਨੂੰ ਬਰੀਕ ਜਿਹਾ ਮਹੀਨ ਜਿਹਾ ਪਾਊਡਰ ਬਣਾਉਣਾ ਇਹਦਾ ਆਪਾਂ। ਹੁਣ ਆਪਾਂ ਇਹਦਾ ਪਾਊਡਰ ਬਣਾ ਲਿਆ ਹੋਇਆ। ਦੇਖੋ ਕਿੰਨਾ ਵਧੀਆ ਪਾਊਡਰ ਬਣ ਗਿਆ ਹੋਇਆ ਇਹਦਾ, ਬਰੀਕ ਜਿਹਾ। ਸੋ ਆਪਾਂ ਇਹਨੂੰ ਕੱਢ ਲਾਂਗੇ ਇਹਦੇ ਵਿੱਚ। ਜਿਹੜਾ ਕੁੱਕਰ ਵਿੱਚ ਪਾਣੀ ਬਚ ਗਿਆ ਸੀਗਾ, ਥੋੜਾ ਜਿਹਾ ਅੰਬ ਵੀ ਵਿੱਚ ਬਚ ਗਿਆ ਸੀਗਾ ਇਦਾਂ ਹੀ, ਤੇ ਆਪਾਂ ਉਹਨੂੰ ਵੀ ਇਹਦੇ ਵਿੱਚ ਮਿਕਸ ਕਰ ਰਹੇ ਹਾਂ। ਉਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਹੋਇਆ, ਆਪਾਂ ਇਹਦੇ ਵਿੱਚ ਮਿਕਸ ਕਰ ਰਹੇ ਹਾਂ। ਹੁਣ ਆਪਣੀ ਚੀਨੀ ਮੈਲਟ ਹੋ ਚੁੱਕੀ ਹੈ, ਆਪਾਂ ਇਹਨੂੰ ਉਹਦੇ ਵਿੱਚ ਪਾਵਾਂਗੇ। ਚੀਨੀ ਆਪਣੀ ਬਿਲਕੁਲ ਮੈਲਟ ਹੋ ਚੁੱਕੀ ਹੈ। ਆਪਾਂ ਚਾਹਣੀ ਨਹੀਂ ਬਣਾਉਣੀ ਇਹਦੀ ਪਹਿਲਾਂ, ਆਪਾਂ ਇਹ ਪਾਵਾਂਗੇ ਵਿੱਚ ਜਿਹੜਾ ਅੰਬਾਂ ਦਾ ਗੁੱਦਾ ਹੈਗਾ। ਇਸ ਟਾਈਮ ਤੇ ਲੱਗ ਰਿਹਾ ਬਿਲਕੁਲ ਜਿੱਦਾਂ ਅਲੱਗ-ਅਲੱਗ ਜਿਹਾ, ਪਰ ਇਹ ਬਿਲਕੁਲ ਵਧੀਆ ਬਣ ਜਾਵੇਗਾ ਜਦੋਂ ਇਹ ਮਿਲ ਜਾਏਗਾ, ਵਿੱਚ ਘੁਲ ਜਾਏਗਾ। ਆਪਾਂ ਇਦਾਂ ਘੋਲਾਂਗੇ ਇਹਨੂੰ। ਹੁਣ ਇਹਨੂੰ ਉਬਾਲ ਆਉਣ ਤੱਕ ਆਪਾਂ ਰਿੰਨਾਂਗੇ।
ਹੁਣ ਵੇਖੋ ਆਪਣੀ ਆ ਬਣ ਚੁੱਕਿਆ ਵਾ, ਚਾਸ਼ਣੀ ਆਪਣੀ ਹੋ ਚੁੱਕੀ ਹੈ। ਚਿਪਚਿਪੀ ਜਿਹੀ ਆਪਾਂ ਕਰਨੀ ਹੈ, ਜ਼ਿਆਦਾ ਆਪਾਂ ਇਹਨੂੰ ਉਹ ਨਹੀਂ ਕਰਨਾ, ਤਾਰ ਛੱਡਣ ਵਾਲੀ ਨਹੀਂ ਬਣਾਉਣੀ, ਬਸ ਚਿਪਚਿਪੀ ਹੋਣੀ ਚਾਹੀਦੀ ਇਦਾਂ। ਸੋ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਮਸਾਲਾ ਪੀਸਿਆ ਸੀਗਾ ਉਹ ਪਾਵਾਂਗੇ, ਸਾਰਾ ਹੀ ਪਾ ਦਾਂਗੇ ਕਿਉਂਕਿ ਆਪਾਂ ਬਰਾਬਰ ਬਰਾਬਰ ਹੀ ਲਿਆ ਸੀਗਾ। ਹੁਣ ਆਪਾਂ ਇਹ 'ਚ ਪਾਵਾਂਗੇ 1 ਚਮਚਾ ਕਾਲਾ ਨਮਕ, 1 ਚਮਚਾ ਵਾਈਟ ਨਮਕ, ਕਿਉਂਕਿ ਕਾਲੇ ਨਮਕ ਦਾ ਫਲੇਵਰ ਬਹੁਤ ਵਧੀਆ ਆਂਦਾ ਵਾ, ਇਸ ਕਰਕੇ ਆਪਾਂ ਇਹ ਪਾਇਆ। ਹੁਣ ਆਪਾਂ ਇਹ 'ਚ ਥੋੜਾ ਜਿਹਾ ਪਾਵਾਂਗੇ ਫੂਡ ਕਲਰ। ਇਹ ਬਿਲਕੁਲ ਨੈਚੁਰਲ ਹੈ, ਖਾਣ ਵਾਲਾ ਜਿਹੜਾ ਆਪਾਂ ਸੇਵੀਆਂ ਬਣਾਉਂਦੇ ਆ ਤੇ ਵਿੱਚ ਪਾਉਂਦੇ ਆ, ਉਹੀ ਕਲਰ ਆ। ਸੋ ਆਪਾਂ ਇਹ 'ਚ ਥੋੜਾ ਜਿਹਾ ਪਾਵਾਂਗੇ, ਇਹਦੇ ਨਾਲ ਕਲਰ ਇਹਦਾ ਬਹੁਤ ਵਧੀਆ ਆਏਗਾ। ਦੇਖੋ ਇਹਦਾ ਕਲਰ ਬਦਲ ਗਿਆ, ਗ੍ਰੀਨ ਕਲਰ ਦਾ ਹੋ ਗਿਆ, ਕਿੰਨਾ ਵਧੀਆ। ਸੋ ਆਪਣਾ ਇਹ ਤਿਆਰ ਹੋ ਚੁੱਕਿਆ ਹੁਣ। ਬਣਾਉਣ ਲੱਗਿਆਂ ਹੀ ਇਹ ਟਾਈਮ ਲੱਗਦਾ ਥੋੜਾ ਜਿਹਾ। ਬਾਅਦ ਚ ਇਹਨੂੰ ਆਪਾਂ ਨਾ ਕੱਚ ਦੇ ਬੋਤਲ ਦੇ ਵਿੱਚ ਭਰ ਕੇ ਰੱਖਾਂਗੇ। ਜਦੋਂ ਵੀ ਕੋਈ ਗੈਸਟ ਆਉਂਦੇ ਆ ਜਾਂ ਠੰਡਾ ਪਾਣੀ ਜਾਂ ਠੰਡਾ ਸਰਬਤ ਪੀਣ ਨੂੰ ਜੀ ਕਰਦਾ ਏ, ਉਸੇ ਵੇਲੇ ਆਪਾਂ ਇਹਨੂੰ ਬਣਾ ਕੇ ਪੀ ਸਕਦੇ ਆ। ਸੋ ਆਹ ਦੇਖੋ ਆਪਣਾ ਬਣ ਚੁੱਕਿਆ ਵਾ। ਇੱਕ ਮਿੰਟ। ਹੁਣ ਵੇਖੋ ਕਿੰਨਾ ਵਧੀਆ ਇਹ ਗਾੜ੍ਹਾ ਹੋ ਚੁੱਕਿਆ ਵਾ। ਇਹ ਹੁਣ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਵਾ। ਹੁਣ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਣੀ ਆ, ਸੋ ਠੰਡਾ ਹੋਣ ਤੇ ਪਏਗੀ। ਸੋ ਆਪ ਜੀ ਵੇਖੋ ਕਿੰਨਾ ਵਧੀਆ ਬਣ ਚੁੱਕਿਆ। ਹੁਣ ਆਪਾਂ ਗੈਸ ਨੂੰ ਕਰਾਂਗੇ ਬੰਦ, ਇਹਨੂੰ ਹੋਣ ਦਵਾਂਗੇ ਠੰਡਾ। ਹੁਣ ਆਪਾਂ ਇਹ 'ਚ 2 ਚਮਚੇ ਨਿੰਬੂ ਦਾ ਰਸ ਪਾਵਾਂਗੇ, ਕਿਉਂਕਿ ਇਹ ਨਿੰਬੂ ਦੇ ਨਾਲ ਜੰਮੇਗੀ ਨਹੀਂ। ਉੱਦਾਂ ਆਪਣੀ ਜਿਹੜੀ ਚਾਸ਼ਨੀ ਹੁੰਦੀ ਹੈ ਜੰਮ ਜਾਂਦੀ ਆ, ਨਿੰਬੂ ਪਾਇਆ ਇਹ ਜੰਮਦੀ ਨਹੀਂ, ਇਸ ਕਰਕੇ ਆਪਾਂ ਨਿੰਬੂ ਦਾ ਰਸ ਇਹ 'ਚ ਪਾਉਣਾ ਜ਼ਰੂਰੀ ਹੈ। ਸੋ ਆਪਾਂ ਹੁਣ ਇਹਨੂੰ ਠੰਡਾ ਹੋ ਚੁੱਕਿਆ ਵਾ, ਹੁਣ ਆਪਾਂ ਇਹਨੂੰ ਜਾਰ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਕੱਚ ਦੀ ਬੋਤਲ ਦੇ ਵਿੱਚ ਭਰ ਲਵਾਂਗੇ।
ਵੇਖੋ ਕਿੰਨਾ ਸਾਰਾ ਸ਼ਰਬਤ ਬਣ ਚੁੱਕਿਆ ਹੈ। ਹੁਣ ਆਪਾਂ ਇਹਨੂੰ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਸੋ ਇਹਨੂੰ ਆਪਾਂ ਬੰਦ ਕਰਕੇ ਰੱਖਣਾ ਹੈ, ਕੱਚ ਦੀ ਬੋਤਲ 'ਚ ਪਾ ਕੇ ਇਹਨੂੰ ਬੰਦ ਕਰਕੇ ਰੱਖਣਾ ਹੈ। ਹੁਣ ਆਪਾਂ ਪਤੀਲਾ ਲਵਾਂਗੇ, ਉਹਦੇ 'ਚ ਸਭ ਤੋਂ ਪਹਿਲਾਂ ਪਾਵਾਂਗੇ ਬਰਫ਼। ਬਰਫ਼ ਪਾ ਕੇ ਆਪਾਂ ਉਹਦੇ ਵਿੱਚ 2 ਬੜੇ ਚਮਚੇ ਆਪਾਂ ਜਿਹੜਾ ਬਣਾਇਆ ਸੀਗਾ ਅੰਬਾਂ ਦਾ ਮਿਕਸਰ, ਉਹ ਆਪਾਂ ਵਿੱਚ ਪਾਵਾਂਗੇ ਇਹਦੇ। ਤੁਸੀਂ ਅਗਰ ਜ਼ਿਆਦਾ ਮਿੱਠਾ ਖਾਣਾ ਚਾਹੁੰਦੇ ਹੋ ਤੇ ਵੱਧ ਵੀ ਪਾ ਸਕਦੇ ਹੋ, ਜਿਸ ਤਰ੍ਹਾਂ ਜਿਹਨੂੰ ਚੰਗਾ ਲੱਗੇ ਉਸ ਤਰ੍ਹਾਂ ਹੀ ਪਾ ਸਕਦਾ ਹੈ ਮਿੱਠਾ, ਜਿਵੇਂ ਜਿੰਨਾ ਕੁ ਖਾਣਾ ਹੈ। ਹੁਣ ਆਪਾਂ ਇਹ 'ਚ 2 ਗਲਾਸਾਂ ਦੇ ਕਰੀਬ ਪਾਣੀ ਪਾਵਾਂਗੇ। ਪਾਣੀ ਆਪਾਂ ਠੰਡਾ ਲੈਣਾ। ਹੁਣ ਆਪਾਂ ਇਹ 'ਚ ਆਪਾਂ ਸਬਜ਼ਾ ਬੀਜ ਭਿਉਂ ਕੇ ਰੱਖਿਆ ਸੀਗਾ ਪਹਿਲਾਂ, ਸੋ ਆਪਾਂ ਇਹ ਵਿੱਚ ਪਾਵਾਂਗੇ। ਇਹਦੀ ਤਸੀਰ ਬਹੁਤ ਹੀ ਠੰਡੀ ਹੁੰਦੀ ਆ ਤੇ ਗਰਮੀਆਂ ਵਿੱਚ ਬਹੁਤ ਹੀ ਅੱਛਾ ਹੁੰਦਾ ਏ। ਇਸ ਕਰਕੇ ਇਹ ਪਾਉਣਾ ਸ਼ਰਬਤ ਵਿੱਚ ਬਹੁਤ ਅੱਛਾ ਲੱਗਦਾ ਏ ਤੇ ਜ਼ਰੂਰੀ ਵੀ ਆ ਆਪਾਂ ਨੂੰ। ਗਰਮੀਆਂ ਵਿੱਚ ਇਹ ਬਹੁਤ ਠੰਡਕ ਪਹੁੰਚਾਉਂਦਾ ਏ, ਇਸ ਕਰਕੇ ਆਪਾਂ ਇਹ ਸਬਜ਼ਾ ਬੀਜ ਪਾਵਾਂਗੇ ਇਹਦੇ ਵਿੱਚ। ਹੋਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇਸ ਤਰ੍ਹਾਂ ਨਿੰਬੂ ਕੱਟ ਕੇ ਪਾਵਾਂਗੇ। ਸੋ ਬਹੁਤ ਹੀ ਅੱਛਾ ਲੱਗਦਾ ਹੈ ਇਦਾਂ। ਲਓ ਜੀ, ਦੇਖੋ। ਸੋ ਵੇਖੋ ਕਿੰਨਾ ਅੱਛਾ ਲੱਗ ਰਿਹਾ। ਆਪਣਾ ਇਹ ਸ਼ਰਬਤ ਬਣ ਕੇ ਤਿਆਰ ਹੋ ਚੁੱਕਿਆ ਵਾ। ਦੇਖੋ। ਬਰਫ਼ ਜ਼ਿਆਦਾ। ਸੋ ਤੁਸੀਂ ਵੀ ਇਹ ਪੀ ਕੇ ਜ਼ਰੂਰ ਦੇਖੋ, ਬਣਾ ਕੇ ਟੇਸਟ ਕਰਕੇ ਜ਼ਰੂਰ ਵੇਖਿਓ। ਜੇ ਤੁਹਾਨੂੰ ਅੱਛਾ ਲੱਗੇ ਤਾਂ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ ਮੈਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਹਾਡੇ ਕੋਲ ਕਿਸ ਤਰ੍ਹਾਂ ਦਾ ਬਣਿਆ, ਤੁਹਾਨੂੰ ਸਵਾਦ ਆਇਆ ਕਿ ਨਹੀਂ ਆਇਆ ਇਸ ਦਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਲਾਈਕ ਕਰਿਓ ਮੇਰੀ ਵੀਡੀਓ ਤਾਂ ਕਿ ਹੋਰ ਵੀਡੀਓ ਜਿਹੜੀ ਛੇਤੀ ਤੋਂ ਛੇਤੀ ਬਣਾ ਸਕੀਏ। ਸਤਿ ਸ਼੍ਰੀ ਅਕਾਲ।